ਖਬਰ ਬਸ।
ਔਰ ਹੁਣ ਇਹਦੀ ਅਸੀਂ ਫਾਈਨੈਂਸ਼ੀਅਲ ਇਨਵੈਸਟੀਗੇਸ਼ਨਸ ਕਰਦੇ ਪਏ ਹਾਂ। We are establishing the money trail ਔਰ ਇਹਦੀ ਅਗਰ ਕੋਈ ਵੀ ਪ੍ਰਾਪਰਟੀ ਜਾਂ ਮਨੀ ਫਲੋ ਕਿੱਥੇ ਹੈ, ਉਹਨੂੰ ਅਸੀਂ ਫੋਲੋ ਕਰਦੇ ਹੋਏ ਉਹਨੂੰ ਵੀ ਅਸੀਂ ਅਟੈਚ ਕਰਾਵਾਂਗੇ। ਇੰਡੋ ਪਾਕਿਸਤਾਨ ਬਾਰਡਰ, ਉਸ ਸਮੇਂ ਇਹ ਪਾਣੀ ਦੇ ਥਰੂ ਇਹ ਕੰਸਾਈਨਮੈਂਟ ਆਇਆ ਸੀ ਔਰ ਕਾਫੀ ਇੱਕ ਇੰਪੋਰਟੈਂਟ ਰਿਕਵਰੀ ਇਹ ਸੀਗੀ, ਵਨ ਆਫ the highest ਸੀਗੀ ਐਵਰ। ਸੋ ਇਹ ਇੱਕ ਨਵਾਂ ਤਰੀਕਾ ਉਸ ਸਮੇਂ ਜਿਹੜਾ ਹੈਗਾ ਉਹ ਬਰਸਟ ਹੋਇਆ ਸੀ, ਇੱਕ ਨਵਾਂ ਮੋਡਿਊਲ ਸੀ। ਤੇ ਗੁਲਾਬ ਸਿੰਘ ਦਾ ਮੇਨ ਰੋਲ ਇਹ ਹੁੰਦਾ ਸੀ ਕਿ ਜਿਹੜੇ ਡਾਈਵਰਸ ਯਾਨੀ ਗੋਤਾਖੋਰ ਜਿਹੜੇ ਸਰਹੱਦ ਪਾਰ ਜਾ ਕੇ ਉਹ ਕੰਸਾਈਨਮੈਂਟ ਲੈ ਕੇ ਆਉਂਦੇ ਸੀ, ਇਸ ਬੰਦੇ ਦਾ ਮੇਨ ਰੋਲ ਸੀ ਕਿ ਉਹ ਡਾਈਵਰਸ ਪ੍ਰੋਵਾਈਡ ਕਰਾਉਂਦਾ ਸੀ। So that is why this person, ਇਹਦੀ ਅਰੈਸਟ ਸੇ ਇਹ ਹੋਊਗਾ ਕਿ ਸਾਨੂੰ ਅੱਗੇ ਵੀ ਬਹੁਤ ਲੀਡਸ ਮਿਲਣਗੀਆਂ ਤੇ ਇੱਕ ਤਰ੍ਹਾਂ ਸੇ ਅਸੀਂ ਇਹ ਕਹਿ ਸਕਦੇ ਨੇ ਕਿ ਇੱਕ ਇੰਪੋਰਟੈਂਟ ਬਿਗ ਫਿਸ਼ ਨੂੰ ਅਸੀਂ ਰਾਉਂਡ ਅਪ ਕੀਤਾ ਹੈ ਤੇ ਆਲਮੋਸਟ ਪ੍ਰੋਪਰ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਟ ਕਰਦੇ ਹੋਏ ਅਸੀਂ ਇਹਨੂੰ ਰਾਉਂਡ ਅਪ ਕੀਤਾ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਪੁਲਿਸ ਨੇ ਆਖਰ ਗੁਲਾਬ ਸਿੰਘ ਨਾਂ ਦੇ ਉਸ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਹੜਾ 77 ਕਿਲੋ ਹੈਰੋਇਨ ਦੇ ਮਾਮਲੇ ਦੇ ਵਿੱਚ ਪਿਛਲੇ 1 ਸਾਲ ਤੋਂ ਭਗੌੜਾ ਸੀ। ਜ਼ਿਕਰਯੋਗ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਨੌਜਵਾਨ ਭਾਰਤ ਸਭਾ ਵੀ ਇਸ ਮਾਮਲੇ ਦੇ ਵਿੱਚ ਮੰਗ ਕਰ ਰਹੀ ਸੀ ਕਿ ਇਹ ਵਿਅਕਤੀ ਸ਼ਰੇਆਮ ਘੁੰਮ ਰਿਹਾ ਹੈ ਤੇ ਉਸ ਨੂੰ ਪੁਲਿਸ ਗ੍ਰਿਫਤਾਰ ਨਹੀਂ ਕਰ ਰਹੀ, ਤੇ ਉਹਨਾਂ ਨੇ ਇਸ ਨੂੰ ਗ੍ਰਿਫਤਾਰ ਨਾ ਕਰਨ ਦੀ ਸੂਰਤ ਵਿੱਚ ਧਰਨੇ ਦਾ ਪ੍ਰੋਗਰਾਮ ਵੀ ਉਲੀਕਿਆ ਹੋਇਆ ਸੀ ਤੇ ਐਲਾਨ ਕੀਤਾ ਹੋਇਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਹ ਵੱਡਾ ਐਕਸ਼ਨ ਲਿਆ ਹੈ। ਇਸ ਸੰਬੰਧੀ ਅੱਜ Faridkot ਦੇ ਵਿੱਚ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਦੱਸਿਆ ਕਿ ਇਸ ਨੂੰ ਗ੍ਰਿਫਤਾਰ ਕਰਨ ਲਈ ਕੀਤੇ ਗਏ ਆਪਰੇਸ਼ਨ ਦੇ ਵਿੱਚ ਤਕਨੀਕੀ ਤੇ ਮਨੁੱਖੀ ਸੂਝ-ਬੂਝ ਨੂੰ ਅਮਲ ਵਿੱਚ ਲਿਆਂਦਾ ਗਿਆ ਹੈ ਤੇ CIA staff Faridkot, special branch, SHO Sadiq, technical cell ਤੇ ਪੁਲਿਸ ਦੀਆਂ ਹੋਰ ਇਨਵੈਸਟੀਗੇਸ਼ਨ ਟੀਮਾਂ ਨੇ ਭਾਗ ਲਿਆ ਤੇ ਇਸ ਨੂੰ ਰੁਪਈਆਂ ਵਾਲੀ ਪਿੰਡ ਦੇ ਬੱਸ ਸਟੈਂਡ ਤੋਂ ਕਾਬੂ ਕੀਤਾ। ਐਸਐਸਪੀ Faridkot ਨੇ ਦਾਅਵਾ ਕੀਤਾ ਕਿ ਗੁਲਾਬ ਸਿੰਘ ਦੀ ਗ੍ਰਿਫਤਾਰੀ ਦੇ ਨਾਲ ਹੋਰ ਬਹੁਤ ਸਾਰੀਆਂ ਵੱਡੀਆਂ ਖੇਪਾਂ ਮਿਲਣ ਦੀ ਸੰਭਾਵਨਾ ਬਣੀ ਹੋਈ ਹੈ।
Faridkot ਪੁਲਿਸ ਦੀ ਇੱਕ ਬਹੁਤ ਵੱਡੀ ਮੈਂ ਕਾਮਯਾਬੀ ਮੰਨਾਂਗੀ, ਜਿਹਦੇ 'ਚ ਇੱਕ 77 kg heroin ਦੀ ਰਿਕਵਰੀ ਹੋਈ ਸੀ ਲਾਸਟ ਈਅਰ। ਇਹ ਦੋ FIRs register ਕੀਤੀ ਗਈ ਸੀ SSOC Fazilka ਵੱਲੋਂ ਔਰ ਉਹ 'ਚ ਇੱਕ ਪਰਚੇ 'ਚ 36 ਕਿਲੋ ਹੈਰੋਇਨ ਦੀ ਰਿਕਵਰੀ ਸੀ, ਦੂਜੇ ਪਰਚੇ 'ਚ 41 ਕਿਲੋ 800 ਗ੍ਰਾਮ ਹੈਰੋਇਨ ਦੀ ਰਿਕਵਰੀ ਸੀ। ਉਹ 'ਚ ਕੁਝ ਦੋਸ਼ੀ ਉਸ ਵੇਲੇ ਅਰੈਸਟ ਹੋ ਗਏ ਸੀ, ਬਟ ਜਿਹੜਾ ਇਹ ਦੋਸ਼ੀ ਅਸੀਂ ਫੜਿਆ ਹੈ, ਉਹਦਾ ਨਾਮ ਹੈ ਗੁਲਾਬ ਸਿੰਘ। ਇਹ ਹਲੇ ਫੜਨਾ ਬਾਕੀ ਸੀ। ਤੇ ਆਲਮੋਸਟ ਇੱਕ ਸਾਲ ਬਾਅਦ Faridkot ਪੁਲਿਸ ਨੇ ਬਹੁਤ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਇੱਕ ਕੰਪਲੀਟ ਟੀਮ ਵਰਕ ਦੇ ਤਹਿਤ ਲੈਡ ਬਾय ਐਸਪੀਡੀ ਜਸਮੀਤ ਜੀ, Incharge CIA, SHO Sadiq, special branch, technical team, ਯਾਨੀ ਜਿਹੜੇ ਜਿੰਨੇ ਵੀ ਸਾਰੇ ਸਾਡੇ ਵਿੰਗਸ ਹੈਗੇ, ਉਹਨਾਂ ਨੇ ਬਹੁਤ ਮਿਹਨਤ ਕਰਕੇ ਔਰ ਟੈਕਨੀਕਲ ਔਰ ਹਿਊਮਨ ਆਪਰੇਸ਼ਨ ਦੇ ਤਹਿਤ ਇਹਨੂੰ ਗੁਲਾਬ ਸਿੰਘ ਨੂੰ ਰਾਉਂਡ ਅਪ ਕੀਤਾ। ਔਰ ਇਹ ਗੁਲਾਬ ਸਿੰਘ, ਇਹਦੇ ਵਿੱਚ ਇੱਕ ਕਾਫੀ ਇਹਨੇ ਇੱਕ ਇੰਪੋਰਟੈਂਟ ਰੋਲ ਪਲੇ ਕੀਤਾ ਸੀ ਕਿ ਜਿਹੜੀ ਇਹ ਕਨਸਾਈਨਮੈਂਟ ਆਈ ਸੀ ਉਸ ਵੇਲੇ, ਇਹ ਪਾਣੀ ਦੇ ਰਸਤੇ ਆਈ ਸੀ, ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ। ਸੋ ਇਹਦੇ ਵਿੱਚ ਇੱਕ cross border narco smuggling module ਉਸ ਸਮੇਂ ਬਸਟ ਹੋਇਆ ਸੀ। ਇਹਨਾਂ ਨੇ ਹੈਰੋਇਨ ਵੀ ਉਸ ਸਮੇਂ ਰਿਕਵਰ ਹੋਈ ਸੀ ਤੇ ਤਿੰਨ ਵੈਪਨਸ ਵੀ ਰਿਕਵਰ ਹੋਏ ਸੀ। ਤੇ ਗੁਲਾਬ ਸਿੰਘ ਦਾ ਮੇਨ ਰੋਲ ਇਹ ਹੁੰਦਾ ਸੀ ਕਿ ਜਿਹੜੇ ਡਾਈਵਰਸ, ਯਾਨੀ ਗੋਤਾਖੋਰ, ਜਿਹੜੇ ਸਰਹੱਦ ਪਾਰ ਜਾ ਕੇ ਉਹ ਕਨਸਾਈਨਮੈਂਟ ਲੈ ਕੇ ਆਉਂਦੇ ਸੀ, ਇਸ ਬੰਦੇ ਦਾ ਮੇਨ ਰੋਲ ਸੀ ਕਿ ਉਹ ਡਾਈਵਰਸ ਪ੍ਰੋਵਾਈਡ ਕਰਾਉਂਦਾ ਸੀ। So that is why this person, ਇਹਦੀ ਅਰੈਸਟ ਸੇ ਇਹ ਹੋਊਗਾ ਕਿ ਸਾਨੂੰ ਅੱਗੇ ਵੀ ਬਹੁਤ ਲੀਡਸ ਮਿਲਣਗੀਆਂ ਤੇ ਇੱਕ ਤਰ੍ਹਾਂ ਸੇ ਅਸੀਂ ਇਹ ਕਹਿ ਸਕਦੇ ਨੇ ਕਿ ਇੱਕ ਇੰਪੋਰਟੈਂਟ ਬਿਗ ਫਿਸ਼ ਨੂੰ ਅਸੀਂ ਰਾਉਂਡ ਅਪ ਕੀਤਾ ਹੈ ਤੇ ਆਲਮੋਸਟ ਪ੍ਰੋਪਰ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਟ ਕਰਦੇ ਹੋਏ ਅਸੀਂ ਇਹਨੂੰ ਰਾਉਂਡ ਅਪ ਕੀਤਾ ਹੈ। ਇਹਦੀ ਅਰੈਸਟ, ਇਹ ਜਿਹੜਾ ਗੁਲਾਬ ਸਿੰਘ ਹੈ, ਇਹ ਇੱਥੇ ਸਾਡੇ Faridkot ਦਾ ਹੀ ਇੱਕ ਪਿੰਡ ਹੈ ਦੀਪ ਸਿੰਘ ਵਾਲਾ, ਉੱਥੇ ਦਾ ਵਸਨੀਕ ਹੈਗਾ ਤੇ ਇਹਦੀ ਅਰੈਸਟ ਜਿਹੜੀ ਹੈਗੀ, ਪ੍ਰੋਪਰ ਇਹਨੂੰ ਚੇਜ਼ ਕਰਦੇ ਹੋਏ, ਫੋਲੋ ਅਪ ਕਰਦੇ ਹੋਏ ਸਾਡੀ ਟੀਮਾਂ ਵੱਲੋਂ ਇਹਦੀ ਅਰੈਸਟ ਹੋਈ ਹੈ। ਇੰਟਰਸਟਿੰਗਲੀ ਇੱਥੇ Faridkot ਵਿਖੇ ਵੀ ਇਸ ਗੁਲਾਬ ਸਿੰਘ ਦੇ ਅਗੇਂਸਟ ਤਿੰਨ ਪਰਚੇ ਜਿਹੜੇ ਹੈਗੇ ਉਹ ਰਜਿਸਟਰਡ ਨੇ, ਜਿਹਦੇ 'ਚ ਜਿਹੜਾ ਲੇਟੈਸਟ ਪਰਚਾ ਹੈਗਾ ਉਹ 9 ਜੁਲਾਈ 2024 ਚ ਰਜਿਸਟਰ ਹੋਇਆ ਸੀ, ਮੁਕੱਦਮਾ number 43 under section 308 subsection 2, 351 subsection 1, 351 subsection 3 BNS, ਥਾਣਾ ਸਾਦਿਕ। ਪੁਰਾਣੇ ਜਿਹੜੇ ਦੋ ਪਰਚੇ ਹੈਗੇ ਤੇ ਉਹ ਹੈਗੇ FIR number 62 dated 9/9/23 under section 323, 41, 506, 148, 149 and FIR number 53 under section 21/7/22 under section 379, 411, ਥਾਣਾ ਸਾਦਿਕ। ਇਹ ਜਿਹੜੀ FIR ਹੈਗੀ 53, ਇਹ 'ਚ ਇਹਦੀ ਪੀਓ ਪ੍ਰੋਸੀਡਿੰਗਸ ਆਲਰੇਡੀ ਇਨੀਸ਼ੀਏਟਡ ਨੇ। ਜਿਹੜੀ FIR SSOC ਵੱਲੋਂ ਦਿੱਤੀ ਗਈ ਸੀ, ਜਿਹਦੇ 'ਚ ਹੈਵੀ ਰਿਕਵਰੀ ਸੀ, ਉਹਨਾਂ ਦੇ ਡਿਟੇਲਸ ਹੈਗੇ FIR number 26 dated 5/8/23 under section 21C, 29, 61, 25 NDPS ਤੇ 25 Arms Act SSOC and FIR number 27 dated 6/8/23 under section 21C, 29, 61 85 25 NDPS Act SSOC।
ਜਿਹੜੇ ਬਾਰਡਰ ਦੀ ਤੁਸੀਂ ਗੱਲ ਕੀਤੀ, ਪਾਕਿਸਤਾਨ ਬਾਰਡਰ?
ਹਾਂਜੀ, ਇੰਡੋ ਪਾਕਿਸਤਾਨ ਬਾਰਡਰ। ਉਸ ਸਮੇਂ ਇਹ ਪਾਣੀ ਦੇ ਥਰੂ ਇਹ ਕਨਸਾਈਨਮੈਂਟ ਆਇਆ ਸੀ ਔਰ ਕਾਫੀ ਇੱਕ ਇੰਪੋਰਟੈਂਟ ਰਿਕਵਰੀ ਇਹ ਸੀਗੀ, ਵਨ ਆਫ the highest ਸੀਗੀ ਐਵਰ। ਸੋ ਇਹ ਇੱਕ ਨਵਾਂ ਤਰੀਕਾ ਉਸ ਸਮੇਂ ਜਿਹੜਾ ਹੈਗਾ ਉਹ ਬਰਸਟ ਹੋਇਆ ਸੀ, ਇੱਕ ਨਵਾਂ ਮੋਡਿਊਲ ਸੀ। ਸੋ ਦਿਸ ਸਿਗਨੀਫਾਈਜ਼ ਕਿ Punjab Police under the directions of CM Sahib Sardar Bhagwant Mann ਤੇ ਵਰਦੀ DGP sir Shri Gaurav Yadav, ਉਹਨਾਂ ਦੇ ਇਨਸਟਰਕਸ਼ਨਸ ਹੈਗੇ ਕਿ ਜਿੰਨੇ ਵੀ ਇਹ ਬਿਗ ਫਿਸ਼ ਹੈਗੇ, ਉਹਨਾਂ ਦੀ ਅਸੀਂ ਟੈਕਨੀਕਲ ਤਰੀਕੇ ਨਾਲ ਫਾਰਵਰਡ ਬੈਕਵਰਡ ਲਿੰਕੇਜਸ ਅਸੀਂ ਸਟੈਬਲਿਸ਼ ਕਰਨ ਤੇ ਹਰ ਇੱਕ ਬੰਦੇ ਨੂੰ we will go and round him up. ਔਰ ਹੁਣ ਇਹਦੀ ਅਸੀਂ ਫਾਈਨੈਂਸ਼ੀਅਲ ਇਨਵੈਸਟੀਗੇਸ਼ਨਸ ਕਰਦੇ ਪਏ ਹਾਂ। We are establishing the money trail ਔਰ ਇਹਦੀ ਅਗਰ ਕੋਈ ਵੀ ਪ੍ਰਾਪਰਟੀ ਜਾਂ ਮਨੀ ਫਲੋ ਕਿੱਥੇ ਹੈ, ਉਹਨੂੰ ਅਸੀਂ ਫੋਲੋ ਕਰਦੇ ਹੋਏ ਉਹਨੂੰ ਵੀ ਅਸੀਂ ਅਟੈਚ ਕਰਾਵਾਂਗੇ।
ਮੈਡਮ, ਇਹ ਪਾਕਿਸਤਾਨੀ ਸਮਗਲਰ ਨਾਲ ਸਿੱਧੇ ਸੰਪਰਕ 'ਚ ਸੀ ਜਾਂ ਇਹ ਸਿਰਫ ਜਿਹੜੇ ਇੰਡੀਅਨ ਸਮਗਲਰ, ਜਿਹੜੇ ਪਾਰ ਤੋਂ ਇੱਧਰ ਮੰਗਾਉਂਦੇ, ਉਹਨਾਂ ਨੂੰ?
देखिए, कनेक्शंस डेफिनेटली हैंगे और अगर कोई बंदा डाइवर्स प्रोवाइड करा रहा है तो वो अपने लेवल ਤੇ ਨਹੀਂ ਕਰਾਂਦਾ ਹੈ। So whether it is a direct connection or it is via an intermediary, ਉਹ ਇਹਦੀ ਪੁੱਛਗਿੱਛ ਦੌਰਾਨ we will establish.